ਇਹ ਸਾਡੇ ਕੋ ਨਾ ਇੱਕ ਦਰਖਾਸਤ ਬ੍ਰੰਧ ਹੋਈ ਸੀਗੀ ਦਰਖਾਸਤ ਮਿਲੀ ਸੀ ਸਾਨੂੰ ਕਿ ਦੋ ਬੀਬੀਆਂ ਸੀ ਕਲਾਂ ਨੌਰ ਤੋਂ ਆਪਣੇ ਪਿੰਡ ਸਪਰਾਏ ਕੋਠੇ ਨੂੰ ਜਾ ਰਹੀਆਂ ਸੀ ਜਾਂ ਉਹਨਾਂ ਦਾ ਕੋਈ ਤਿੰਨ ਨਾਮ ਰੂਪ ਵਿਅਕਤੀਆਂ ਨੇ ਪਰਸ ਖੋਲਿਆ ਸੀਗਾ ਤੇ ਉਹਦੇ ਬਿਸਤੇ ਅਸੀਂ ਪਰਚਾ ਦਰਜ ਕੀਤਾ ਸੀਗਾ ਪਰਚਾ ਦਰਜ ਕਰਕੇ ਤੇ ਦੋਸ਼ੀਆਂ ਦੀ ਗ੍ਰਿਫਤਾਰੀ ਲਈ ਜਿਹੜੀ ਉਹ ਆਪਣਾ ਟੀਮਾ ਬਣਾਈਆਂ ਸੀਗੀਆਂ ਟੀਮਾ ਬਣਾਉਣ ਉਪਰੰਤ ਅਸੀਂ ਦੋਸ਼ੀਆਂ ਦੀ ਸਨਾਖਤ ਕੀਤੀ ਸਨਾਖਤ ਕਰਕੇ ਤੇ ਕੱਲ ਜਿਹੜੇ ਦੋਸ਼ੀ ਜਿੰਨਾਂ ਪਰਸ ਹੋਇਆ ਸੀ ਉਹਦੇ ਜੋ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਜੇ ਤੇ ਦੂਸਰੇ ਦੀ ਭਾਲ ਜਾਰੀ ਹੈ ਜੀ ਇਹ ਇਤਨੇ ਬੰਦੇ ਇਹ ਵਿਅਕਤੀ ਜਿਹੜਾ ਪਿੰਡ ਦਾਦੂਵਾਲ ਥਾਣਾ ਕੁੰਮਨਕਲਾਂ ਦਾ ਰਹਿਣ ਵਾਲਾ ਵਾ ਤੇ ਦੂਸਰਾ ਜਿਹੜਾ ਦੋਸ਼ੀ ਇਹਦੇ ਨਾਲ ਦਾ ਸੀ ਉਹ ਪਿੰਡ 달ਮ ਨੰਗਲ ਥਾਣਾ ਗੱਲਾ ਲਾਲ ਸਿੰਘ ਦਾ ਦੱਸਿਆ ਜਾਂਦਾ ਹੈ। ਉਹ ਮਕਦਮੇ ਦੇ ਵਿੱਚ ਉਹਦੀ ਵੀ ਗ੍ਰਿਫਤਾਰੀ ਜਿਹੜੀ ਉਹ ਜਲਦੀ ਹੋ ਜੇਗੀ। ਇਹਨਾਂ ਕੋਲੋਂ ਜਿਹੜੀ ਬਕੂਏ ਚ ਵਰਤੀ ਸੀ ਮਕਦਮੇ ਦੇ ਵਿੱਚ ਐਕਟਿਵਾਂ ਸਕੂਟਰੀ ਜਿਹੜੀ ਜੂਪੀਟਰੋ ਬ੍ਰਾਂਡ ਕੀਤੀ ਆ ਬਿਨਾ ਨੰਬਰੀ ਸੀਗੀ ਤੇ ਹੁਣ ਗਾਂ ਅਕੇ ਤਫਤੀਸ਼ ਦੇ ਵਿੱਚ ਵੇਖਾਂਗੇ ਕਿ ਹੋਰ ਵੀ ਕੀ ਇਹਨਾਂ ਕੋਲੋਂ ਹੁੰਦਾ।